ਚੋਰਾਂ ਨੇ ਆੜ੍ਹਤ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ, ਪਤੰਦਰ ਇੰਨੇ ਸ਼ਾਤਰ ਨਿਕਲੇ ਕਿ ਦੋ ਕੁਆਂਟਲ ਦੇ ਭਾਰ ਦੀ ਅਲਮਾਰੀ ਨੂੰ ਰੇਹੜੀ ਤੇ ਹੀ ਲੱਦ ਕੇ ਲੈ ਗਏ ਤੇ ਹੁਣ ਵਿਚਾਰਾ ਆੜ੍ਹਤੀਆ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਮਾਮਲਾ ਹੈ ਸਮਾਣਾ ਦਾ, ਜਿੱਥੇ ਕਿ ਇੱਕ ਆੜ੍ਹਤ ਦੀ ਦੁਕਾਨ ਨੂੰ ਬੀਤੀ ਰਾਤ ਚੋਰਾਂ ਨੇ ਨਿਸ਼ਾਨਾ ਬਣਾ ਲਿਆ। ਇਸ ਮੌਕੇ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਕੀ ਕਿਹਾ ਹੈ ਆੜ੍ਹਤੀਏ ਨੇ, ਤੁਸੀਂ ਵੀ ਸੁਣੋ।
ਸਰ, ਮੇਰਾ ਪ੍ਰਿੰਸ ਗਰਗ ਜੀ, ਦੇਵਰਾਜ ਬੁੱਧਰਾਮ ਜੀ, ਪੱਕੇ ਫੜ ਸਮਾਣਾ। ਅ, ਰਾਤ ਤਿੰਨ ਵਜੇ ਜੀ ਚੌਂਕੀਦਾਰ ਦਾ ਫੋਨ ਆਇਆ ਸਾਡੇ ਕੋਲੇ। ਅਸੀਂ ਉੱਠ ਕੇ ਨਾਲ ਦੀ ਨਾਲ ਆ ਗਏ ਔਰ ਸ਼ਟਰ ਟੁੱਟਿਆ ਪਿਆ ਸੀ ਸਰ, ਔਰ ਜਿਹੜੀ ਸ਼ੇਵਿੰਗ ਸੀ ਭਾਰੀ, ਉਹ ਚੱਕ ਕੇ ਰੇਹੜੀ 'ਚ ਰੱਖੀ ਗਈ ਆ ਔਰ ਉਹ ਲੈ ਕੇ ਫੈਂਟੀ ਹੋ ਗਈ। ਔਰ ਪਿੱਛੇ ਗਲੀ ਦੇ ਵਿੱਚ ਹੀ ਅਸੀਂ ਉੱਥੋਂ ਲੈ ਕੇ ਆਏ ਹਾਂ ਰੇਹੜੀ ਵੀ ਔਰ ਗੱਲਾ ਵੀ, ਜਿੰਦੇ ਜੁੰਦੇ ਸਾਰਾ ਤੋੜ ਗਈ ਔਰ ਅਲਮਾਰੀ ਦੇ ਜਿੰਦਾ ਵੀ ਟੁੱਟੇ ਟੁੱਟਿਆ ਪਿਆ ਜੀ ਰਾੜਾ ਪਾ ਕੇ।
ਕੀ ਸੀਸੀ ਕੈਮਰੇ ਲੱਗੇ ਆ ਜੀ?
ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ ਸਰ, ਉਹਨਾਂ ਦੀਆਂ ਤਾਰਾਂ ਤੋੜਤੀਆਂ ਜੀ ਦੋਨਾਂ ਦੀਆਂ।
ਅੱਛਾ, ਇੱਕ ਇਕੱਲੇ ਬੰਦੇ?
ਇੱਕ ਬੰਦੇ ਤੇ ਨਹੀਂ ਹੈਗੇ ਜੀ, ਬਹੁਤ ਬੰਦੇ ਹੋਣੇ ਜੀ।
ਕੋਈ ਕੈਸ਼ ਵੀ ਲੈ ਕੇ ਕੁਝ ਲੁੱਟ ਕੇ?
ਸਰ, ਕੈਸ਼ ਹੈਗਾ ਜੀ ਸਾਡਾ ਛੇ ਸੱਤ ਹਜ਼ਾਰ ਰੁਪਏ ਗੱਲੇ ਦੇ ਵਿੱਚ ਹੀ। ਗੱਲਾ ਖੋਲ੍ਹ ਕੇ, ਜਿੰਦੇ ਤੋੜ ਕੇ ਉਹ ਲੈ ਕੇ ਗਏ ਨੇ ਜੀ।